ਮਾਮਾ ਜੀ ਆ।
ਸੁਲਤਾਨ ਸੇਤੀ ਮਾਲ ਧਨ, ਕੀੜੀ ਤੁਲਨਾ ਹੋਵਣੀ ਜੇ ਤਿਸ ਮਨੋ ਨ ਵਿਸਰੈ।
ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ। ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁੱਕੇ ਸੱਚੇ ਪਾਤਸ਼ਾਹ ਜੀ। ਹੇਠਾਂ ਚਾਨਣ ਦਾ ਦਰਿਆ ਵਗੇ, ਉੱਤੋਂ ਮਿਹਰ ਦਾ ਬਰਸੇ ਮੇਘ ਬਾਬਾ। ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਗ ਬਾਬਾ। ਪਾਰ ਨਾਨਕ ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ। ਆਰ ਨਾਨਕ ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ।
ਦਾ ਫੁੱਟਦਾ ਚਸ਼ਮਾ ਏ, ਤੂੰ ਰੋਸ਼ਨੀਆਂ ਦੀ ਰੇਖਾ ਏ। ਇੱਕ ਤੇਰਾ ਹੀ ਦਰਬਾਰ ਸੱਚਾ, ਬਾਕੀ ਸਭ ਭਰਮ ਭੁਲੇਖਾ ਏ। ਤੇਰਾ ਸ਼ਬਦ ਸੁਣਾ ਵੈਰਾਗ ਹੋਵੇ, ਤਨ ਮਨ ਦੇ ਬਦਲਣ ਵੇਗ ਬਾਬਾ। ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ, ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਤੇਰੇ ਰੂਪ ਜਿਹਾ ਕੋਈ ਰੂਪ ਨਹੀਂ, ਤੇਰੀ ਦੀਦ ਜਿਹਾ ਪ੍ਰਸਾਦ ਨਹੀਂ।
ਚਲੋ ਚਲੋ ਬੋਲੋ।
ਗਾਣਾ ਦੱਸ ਦਿਆ ਕਰ।
ਸਾਗ ਗਾਣਾ ਲਾਉਣਾ ਵਾ ਹੁਣ ਨੂਰਵੀਰ। ਆਹ ਤੇ ਲਿਸਟ ਲਿਖੀ, ਲਿਸਟ ਬਣਾਈ।
ਲਿਖੇ ਹੋਏ ਆ?
ਹਾਂਜੀ।
ਉਹ ਦੇ ਦੋ।
ਤੁਹਾਨੂੰ ਭਾਜੀ ਫੜਾਈ ਸੀ। ਹਾਂ, ਉਹ ਲੈ ਗਿਆ ਫੜ।
ਕਿਹੜਾ?
ਆ ਫੜਿਓ।
ਆ ਲੈ ਫੜ, ਉਹ ਲਿਸਟ ਫੜ ਲਾ ਗਾਣਿਆਂ ਦੀ, ਕਿੱਥੋਂ ਸ਼ੁਰੂ ਕਰਨੀ ਤੂੰ ਦੱਸ ਦਿਆ ਕਰ।
ਆ ਲੈ, ਆ ਗਾਣੇ ਵਾਈਜ਼ ਲਿਖੇ ਆ। ਸਾਗ ਆ ਨੂਰਵੀਰ ਘਰ ਦਾ।
ਗਾਣਾ ਦੱਸ ਦਿਆ ਕਰ।
ਸਾਗ ਗਾਣਾ ਲਾਉਣਾ ਵਾ ਹੁਣ ਨੂਰਵੀਰ। ਆਹ ਤੇ ਲਿਸਟ ਲਿਖੀ, ਲਿਸਟ ਬਣਾਈ।
ਲਿਖਿਆ ਨਾ ਉਹ ਫੜਾ ਦਿਓ।
ਲਿਖੇ ਹੋਏ ਆ?
ਹਾਂਜੀ।
ਉਹ ਦੇ ਦੋ।
ਤੁਹਾਨੂੰ ਭਾਜੀ ਫੜਾਈ ਸੀ। ਹਾਂ, ਉਹ ਲੈ ਗਿਆ ਫੜ।
ਕਿਹੜਾ?
ਆ ਫੜਿਓ।
ਆ ਲੈ ਫੜ, ਉਹ ਲਿਸਟ ਫੜ ਲਾ ਗਾਣਿਆਂ ਦੀ, ਕਿੱਥੋਂ ਸ਼ੁਰੂ ਕਰਨੀ ਤੂੰ ਦੱਸ ਦਿਆ ਕਰ।
ਆ ਲੈ, ਆ ਗਾਣੇ ਵਾਈਜ਼ ਲਿਖੇ ਆ। ਸਾਗ ਆ ਨੂਰਵੀਰ ਘਰ ਦਾ।
ਆਪਰੇਟਰ ਨੂੰ ਦੇ ਦੋ।
Please clap your hand, Noorveer Gharu dance performer.
ਰੱਖ ਲੈ, ਮੈਂ ਇੱਥੇ ਸੁੱਚ ਬੰਦ ਕਰਕੇ ਲਾ ਲਿਆ ਕਰ, ਸੁੱਚ ਬੰਦ ਕਰ।
ਚੁੰਨੀ ਸਿਰ ਉੱਤੇ ਮੁਖੜੇ ਤੇ ਸੰਗ ਨੀ, ਮੈਨੂੰ ਚੜਿਆ ਜਵਾਨੀ ਵਾਲਾ ਰੰਗ ਨੀ। ਨੂਰ ਚਿਹਰੇ ਉੱਤੇ ਪੈਂਦਾ ਚੋ ਚੋ ਕੇ, ਗੱਲਾਂ ਕਰਦੀ ਏ ਵੀਣੀ ਵਾਲੀ ਵੰਗ ਨੀ। ਗੱਲਾਂ ਗੋਲ ਮੋਲ ਰਹਿੰਦੀਆਂ ਗੁਲਾਬੀ ਨੀ, ਮੇਰਾ ਵੱਖਰਾ ਏ ਤੁਰਨੇ ਦਾ ਢੰਗ ਨੀ। ਰਾਹ ਵੀ ਮੁੜ ਮੁੜ ਪੈਰਾਂ ਨੂੰ ਉਡੀਕਦੇ, ਜਿੱਥੋਂ ਇੱਕ ਵਾਰੀ ਜਾਨੀ ਆਂ ਮੈਂ ਲੰਘ ਨੀ। ਹਾਏ ਚੱਕਿਆ ਨੀ ਜਾਂਦਾ ਅੱਜ ਚਾਅ ਮੁਟਿਆਰਾਂ ਦਾ, ਉੱਤੇ ਥੱਲੇ ਰਲਦਾ ਨੀ ਸਾਹ ਮੁਟਿਆਰਾਂ ਦਾ। ਹਾਏ ਚੱਕਿਆ ਨੀ ਜਾਂਦਾ ਅੱਜ ਚਾਅ ਮੁਟਿਆਰਾਂ ਦਾ, ਉੱਤੇ ਥੱਲੇ ਰਲਦਾ ਨੀ ਸਾਹ ਮੁਟਿਆਰਾਂ ਦਾ। ਵਿੱਚ ਖੁਸ਼ੀ ਦੇ ਨਾ ਕਿਸੇ ਦੇ ਹਟਾਇਆ ਹੱਟੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ। ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ। ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ। ਲੱਕ ਨਾਲ ਖਹਿੰਦੀ ਆਉਂਦੀ ਗੁੱਤ ਮੁਟਿਆਰ ਦੀ, ਪੱਚੀਆਂ ਪਿੰਡਾਂ 'ਚ ਪੂਰੀ ਠੁੱਕ ਮੁਟਿਆਰ ਦੀ। ਹਾਂ ਲੱਕ ਨਾਲ ਖਹਿੰਦੀ ਆਉਂਦੀ ਗੁੱਤ ਮੁਟਿਆਰ ਦੀ, ਪੱਚੀਆਂ ਪਿੰਡਾਂ 'ਚ ਪੂਰੀ ਠੁੱਕ ਮੁਟਿਆਰ ਦੀ। ਫੁੱਲ ਉੱਗਦੇ ਨੇ ਪੈ ਜੇ ਜਿੱਥੇ ਫੇਰਾ ਜੱਟੀ ਦਾ ਗੇੜਾ, ਗਿੱਧੇ ਵਿੱਚ ਗਿੱਧੇ ਵਿੱਚ ਇੱਕ ਹੀ ਬਥੇਰਾ ਜੱਟੀ ਦਾ ਗੇੜਾ। ਗਿੱਧੇ ਵਿੱਚ ਗਿੱਧੇ ਵਿੱਚ ਇੱਕ ਹੀ ਬਥੇਰਾ ਜੱਟੀ ਦਾ ਗੇੜਾ ਗਿੱਧੇ ਵਿੱਚ।
ਚੜ੍ਹਦੀ ਜਵਾਨੀਆਂ ਤੇ ਫਿਰਦੀ ਆ ਉੱਡਦੀ, ਪਿਆਰ ਦੀ ਭੁੱਖ ਮੈਨੂੰ ਆਕੜ ਨਾ ਪੁੱਗਦੀ। ਜੁੱਤੀ ਮਿਲਦੀ ਰਾਹ ਰੋਕੇ ਜਿਹੜਾ ਜੱਟੀ ਦਾ ਗੇੜਾ, ਗਿੱਧੇ ਵਿੱਚ ਗਿੱਧੇ ਵਿੱਚ ਇੱਕ ਹੀ ਬਥੇਰਾ ਜੱਟੀ ਦਾ ਗੇੜਾ, ਗਿੱਧੇ ਵਿੱਚ ਗਿੱਧੇ ਵਿੱਚ ਇੱਕ ਹੀ ਬਥੇਰਾ ਜੱਟੀ ਦਾ ਗੇੜਾ, ਗਿੱਧੇ ਵਿੱਚ। ਹਾਂ।
ਹੈਲੋ। ਹਾਂ, ਸਹੀ। ਉੱਤਰ ਜਾਣ ਪਹਿਲਾਂ ਇਹ। ਨਹੀਂ, ਕੋਈ ਕੋਈ ਗੱਲ ਨਹੀਂ। ਹੁਣ ਮੰਨੂ ਮੰਨੂ ਲਾ ਕੇ ਆਵਾਜ਼ ਮਾਰ ਲਾ। ਤੇਰਾ ਵਾ। ਹਾਂ ਹਾਂ। ਨਾਚ ਨਹੀਂ ਹੁੰਦਾ। Please clap your hand. Janveer, Manveer and Arshveer, ਇੱਕੋ ਘਰ ਨੀ ਜੰਮਣਾ Song। ਬਾਕੀ ਸਾਰੇ
ਮਾਂ ਪਿਓ ਦੇ ਬਾਝੋਂ ਵੀ ਘਰ ਸੁੰਨਾ ਹੋ ਜਾਵੇ, ਸਾਹਾਂ ਵਰਗੇ ਸਾਕ ਸਹਾਰੇ ਦੇ ਲਈ ਚਾਹੀਦੇ।
ਭੈਣਾਂ ਭਾਈਆਂ ਵਰਗਾ ਜੱਗ ਵਿੱਚ ਕੋਈ ਹੋਰ ਨਹੀਂ, ਰੱਬ ਦੇ ਹਾਣੀ ਏ ਗੁਜ਼ਾਰੇ ਦੇ ਲਈ ਚਾਹੀਦੇ।
ਕੰਮ ਕਾਰ ਤਾਂ ਮੰਗਲਾ ਏ ਦੇਈ ਚੱਲਦੇ ਰਹਿਣੇ ਨੇ। ਪਿਆਰ ਦੇ ਕੁਝ ਪਲ ਜਾਨੋਂ ਪਿਆਰੇ ਦੇ ਲਈ ਚਾਹੀਦੇ।
ਮਾਪੇ ਫੁੱਲਾਂ ਵਾਂਗ ਸੰਭਾਲੋ, ਵੀਰ ਰੁੱਸਣ ਤੇ ਆਪ ਮਨਾ ਲਓ।
ਮਾਪੇ ਫੁੱਲਾਂ ਵਾਂਗ ਸੰਭਾਲੋ, ਵੀਰ ਰੁੱਸਣ ਤੇ ਆਪ ਮਨਾ ਲਓ। ਭੈਣਾਂ ਵਰਗਾ ਪਿਆਰ ਨਾ ਘਰ ਦੀ ਰੌਣਕ ਪੁੱਤਰ ਧੀਆਂ ਨੇ। ਇੱਕੋ ਘਰ ਨਹੀਂ,
ਇੱਕੋ ਘਰ ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ। ਇੱਕੋ ਘਰ ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ। ਹੋਣ ਗਿਲਾਸ ਸੋਨੇ ਦੇ ਭਾਵੇਂ, ਪਾਣੀ ਬਿਨ ਨਾ ਪਿਆਸ ਮਿਟੇ।
ਖੁਸ਼ੀਆਂ ਅੱਧੀਆਂ ਰਹਿ ਜਾਵਣ ਜਦ ਆਪਣਿਆਂ ਦੀ ਆਸ ਮਿਟੇ।
ਵਸਦੇ ਕਈ ਘਰ ਡੰਗੇ ਲਾਲਚ ਵਾਲੇ ਸੱਪਾਂ ਧੀਆਂ ਨੇ। ਇੱਕੋ ਘਰ ਨਹੀਂ,
ਇੱਕੋ ਘਰ ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ। ਇੱਕੋ ਘਰ ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ। ਗੁੱਸਾ ਕੰਡਿਆਂ ਵਰਗਾ ਤੇ ਪਰਿਵਾਰ ਸਾਰਾ ਫੁਲਵਾੜੀਏ।
ਪੰਦਰਾਂ ਮਿੰਟ ਤੋਂ ਵੱਧ ਲੜਾਈ ਕਿਸੇ ਵੀ ਘਰ ਵਿੱਚ ਮਾੜੀ ਏ।
ਟਿਕਦਾ ਨਾ ਉਹ ਮਹਿਲ ਜਿਹਦੀਆਂ ਪਿਆਰ ਤੇ ਟਿਕੀਆਂ ਨੀਆਂ ਨੇ। ਇੱਕੋ ਘਰ ਨਹੀਂ,
ਇੱਕੋ ਘਰ ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ। ਇੱਕੋ ਘਰ ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ। ਦੁਨੀਆ ਜਿੱਤ ਨਾ ਹੋਈ ਕਈ ਸਿਕੰਦਰ ਉਮਰਾਂ ਗਾਲ ਗਏ।
ਉਹੀ ਰਾਜਾ ਮੰਗਲਾ ਜਿਹੜਾ ਘਰ ਪਰਿਵਾਰ ਸੰਭਾਲ ਲਏ।
ਡਾਚੀ ਥਾਪਾ ਖੋਤੀ ਕਿਕਲੀ ਜੱਜ ਦੀਆਂ ਧੀਆਂ ਨੇ। ਇੱਕੋ ਘਰ ਨਹੀਂ,
ਇੱਕੋ ਘਰ ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ। ਇੱਕੋ ਘਰ ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ।
ਹੈ Blink song, Muskan, please click clap your hand.
ਕੁੜੀਆਂ ਦਾ ਲਾ ਲੈਂਦੇ ਹੋ। ਕੁੜੀਆਂ ਦਾ ਲਾਉਣਾ ਉਹਨਾਂ ਨੇ, ਪਹਿਲਾਂ ਗਾਣਾ ਮੈਂ ਕੱਢਿਆ, ਕਟਾਤਾ।
ਰੁਕ ਜਾ ਦੋ ਮਿੰਟ, ਪਹਿਲਾਂ ਇੱਕ ਦੇ ਦੀ ਇੱਕ।
ਇੱਕ ਮਿੰਟ, ਉਹਨੂੰ ਵੇਟ ਕਰਨੀ ਪੈਣੀ ਆ।
ਠੀਕ ਹੈ, ਠੀਕ ਹੈ। ਪਾਣੀ ਹੁੰਦਾ ਗੋਰੇ, ਪਾਣੀ ਲੈ ਗਿਆ ਓਏ, ਪੈ ਵੀ ਸਾਂਭਦਾ ਹੀ ਆ।
ਟਾਈਮ ਲੱਗਣਾ ਬਾਈ, ਮਸ਼ਹੂਰੀ ਆਉਂਦੀ।
ਕਰਦੇ ਕਰਦੇ ਪੁੱਤ, ਰੁਕ ਜਾ, ਮਸ਼ਹੂਰੀ ਆ।
Desi Crew, Desi Crew, Desi Crew, Desi Crew.
ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ। ਲੱਗੀਆਂ ਦੇ ਵੈਰੀ ਇੱਥੇ ਲੱਖਾਂ ਕੁੜੀਓ, ਕੁੜੀਆਂ 'ਚ ਖੜੀ ਨੂੰ ਬੁਲਾਉਂਦਾ ਜਾਣ ਜਾਣ ਕੇ, ਮੁੰਡਿਆਂ ਦੇ ਵਿੱਚ ਤੁਰੇ ਹਿੱਕ ਤਾਣ ਤਾਣ ਕੇ। ਕੁੜੀਆਂ 'ਚ ਖੜੀ ਨੂੰ ਬੁਲਾਉਂਦਾ ਜਾਣ ਜਾਣ ਕੇ, ਮੁੰਡਿਆਂ ਦੇ ਵਿੱਚ ਤੁਰੇ ਹਿੱਕ ਤਾਣ ਤਾਣ ਕੇ। ਨੀਵੀਆਂ ਮੈਂ ਪਾ ਪਾ ਕੇ ਤੱਕਾਂ ਕੁੜੀਓ, ਗੱਭਰੂ ਬਲਿੰਕ ਕਰੇ, ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ। ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ। ਮੇਰੇ ਉੱਤੋਂ ਫਿਰਦਾ ਏ ਜਿੰਦ ਵਾਰਦਾ, ਹਾਂ ਮੇਰੇ ਉੱਤੋਂ ਫਿਰਦਾ ਏ ਜਿੰਦ ਵਾਰਦਾ। ਮੇਰੇ ਬਿਨਾ ਹੁਣ ਨਹੀਂ ਉਹ ਬਿੰਦ ਸਾਰਦਾ, ਮੇਰੇ ਬਿਨਾ ਹੁਣ ਨਹੀਂ ਉਹ ਬਿੰਦ ਸਾਰਦਾ। ਪੈਂਦਾ ਏ ਭੁਲੇਖਾ ਉਹਦੀ ਲੰਗੀ ਕਰਦਾ, ਪੈਂਦਾ ਏ ਭੁਲੇਖਾ ਉਹਦੀ ਲੰਗੀ ਕਰਦਾ। ਕਾਂ ਮਾਊ ਚਿੱਤ ਕਰੇ ਮੁਟਿਆਰ ਦਾ, ਹਾਂ ਕਾਊ ਮਾਊ ਚਿੱਤ ਕਰੇ ਮੁਟਿਆਰ ਦਾ। ਕਦੇ ਫੋਨ ਚੱਕਾਂ ਕਦੇ ਰੱਖਾਂ ਕੁੜੀਓ, ਕਦੇ ਫੋਨ ਰੱਖਾਂ ਕਦੇ ਚੱਕਾਂ ਕੁੜੀਓ। ਗੱਭਰੂ ਬਲਿੰਕ ਕਰੇ, ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ। ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ। ਬੈਂਸ ਬੈਂਸ ਆਖਦੀਆਂ ਹੋਣਗੀਆਂ ਕੁੜੀਆਂ, ਮੇਰਾ ਗੁੱਡ ਲੱਗ ਗਿਆ ਜੋ ਇਹਦੇ ਨਾਲ ਜੁੜੀਆਂ। ਬੈਂਸ ਬੈਂਸ ਆਖਦੀਆਂ ਹੋਣਗੀਆਂ ਕੁੜੀਆਂ, ਮੇਰਾ ਗੁੱਡ ਲੱਗ ਗਿਆ ਜੋ ਇਹਦੇ ਨਾਲ ਜੁੜੀਆਂ। ਕਰਦੀ ਨਾ ਗੱਲਾਂ ਮੈਂ ਵੀ ਥੱਕਾਂ ਕੁੜੀਓ, ਗੱਭਰੂ ਬਲਿੰਕ ਕਰੇ, ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ। ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ।
ਢੋਲ ਲਵਾ ਦਈਏ, ਢੋਲ ਲਾ ਦੇ।
ਤੇ ਜੋ ਲਿਖਿਆ ਪੜ੍ਹਨਾ ਵੀ ਆਉਂਦਾ?
ਹਾਂ, ਆ ਬਲੈਂਕ ਸੀ, ਮੈਂ ਬਲੈਕ ਲਿਖਤਾ। ਆ ਕੀ ਆ ਓਏ ਹੁਣ? ਕੀ ਉਹ ਕਿੱਥੇ ਆ? ਉਹ ਉਹ ਗੁਲਸ਼ਨ ਕੋ ਸਣੀ ਹੁਣੀ ਖੜੇ।
ਕਰਾਂ ਪਲੇ ਭਾਜੀ?
ਰੋਕ ਰੋਕ ਓਏ, ਭੰਗੜੇ ਆ ਭਾਜੀ, ਉਹ ਤੇਰਾ ਅਜੇ ਭਾਜੀ ਕਰ ਦਈਏ ਪਰੇ।
ਸਪਰੇ ਨਹੀਂ ਪਲੇ। ਉਹ ਤੇਰੇ ਪਤਾ ਨਹੀਂ ਪਲੇ ਨੂੰ ਸਪਰੇ।
ਬਲੈਕ ਬਲੈਕ ਬਰੀ ਬਲੈਕ ਬਰੀ ਮੰਗਦਾ, ਕਦੀ ਤੂੰ ਸਪਰੇਅ ਕਰਦਾ।
ਆ ਰੇ ਕੇਤਲੀ ਪਾਣੀ ਤੇ ਲਿਆ ਯਾਰ।
ਲਾਉਣਾ ਢੋਲ ਵੱਜਦੇ ਲਾਉਣਾ ਸੀ, ਉਹ ਲਾਇਆ ਵਾ ਇਹਨਾਂ ਨੂੰ ਪੁੱਛ ਲਾ।
ਆ ਢੋਲ ਵੱਜਦੇ ਆ।
ਮਾੜਾ ਜਿਹਾ ਪਲੇ ਕਰਕੇ ਦੇਖ ਲਾ।
ਨਹੀਂ ਨਹੀਂ, ਰਹਿਣ ਦੇ ਤੂੰ।
ਨਹੀਂ ਨਹੀਂ, ਉਹ ਤਾਂ ਪਤਾ ਆਪਾਂ ਨੂੰ।
ਉਹ ਭਾਈ ਨੂੰ ਪੁੱਛ ਕਾਲੂ ਨੂੰ। ਹਾਂ, ਲਿਆਓ ਲਿਆਓ। ਕੌਣ ਆ? ਹੈ ਨਹੀਂ ਗੇ।
ਉਹਨੇ ਫੜ ਕੇ ਜੇਬ 'ਚ ਪਾ ਲੈਣਾ ਬਲੈਕ ਬਰੀ ਲਈ, ਫੇਰ ਨਾ ਕਹੀਂ।
ਯਾਰ ਇਹ ਕਿੱਥੋਂ ਲਿਆਂਦੇ ਸਾਰੇ ਪੈਸੇ? ਇਹਨਾਂ ਨੇ ਲੈਣੇ, ਅਸੀਂ ਬੰਦੇ ਨਹੀਂ ਗੇ ਯਾਰ।
ਓਏ ਉਹ ਆ ਪ੍ਰਿੰਸ, ਉਹਨੂੰ ਕਿਹਾ ਸੀ ਪਹਿਲਾਂ ਉਹਨੇ, ਉਹਨੂੰ ਦੱਸ ਦੇ।
ਸਾਲੇ ਪੱਖਿਆਂ ਦੇ ਪੈਸੇ ਦੇਣੇ ਆ। ਹੈਂ?
ਚਾਚੀ ਆ, ਚਾਚੀ ਦਾ ਭੰਗੜਾ।
ਹਾਂ, ਬਸ ਸਹੀ ਹੈ, ਇਹ ਸਹੀ ਹੈ। ਮੁੰਡੇ ਤੁਹਾਡੇ ਹੀ ਆ।
ਇੱਕ ਮਿੰਟ ਬਾਅਦ।
ਸਾਈ ਕੀ ਗੱਲ ਆ?
ਭਾਜੀ ਰੰਧਾਵਾ ਸਾਹਿਬ।
ਆ ਜਾ ਇੱਥੇ ਤੂੰ ਵੀ ਆ ਜਾ।
ਲਿਆਓ ਲਿਆਓ, ਫੜਾਓ।
ਓ ਵੱਜਦੇ ਢੋਲ ਨਾਲ ਜਦ ਸੁਣਦੇ ਨੇ ਅਲਗੋਜ਼ੇ, ਯਾਰੋ ਬਿਨਾਂ ਪਰਾਂ ਤੋਂ ਹੀ ਉੜਦੀ ਫਿਰੇ ਜਵਾਨੀ। ਸ਼ਮਲੇ ਸਿਰਾਂ ਤੇ ਗਲ ਵਿੱਚ ਕੈਂਠੇ ਸ਼ੇਰ ਜਵਾਨਾਂ ਦੇ, ਸਾਰੀ ਦੁਨੀਆ ਤੇ ਕੋਈ ਨਹੀਂ ਇਹਨਾਂ ਦਾ ਸਾਨੀ। ਧੂੜ ਧਮਾਉਂਦੇ ਆਉਂਦੇ ਗਾਉਂਦੇ ਭੰਗੜੇ ਪਾਉਂਦੇ ਓਏ, ਧੂੜ ਧਮਾਉਂਦੇ ਆਉਂਦੇ ਗਾਉਂਦੇ ਭੰਗੜੇ ਪਾਉਂਦੇ ਓਏ। ਨੱਚਦੇ ਧਰਤੀ ਉੱਤੇ ਹੈ ਨੱਚਦੇ ਧਰਤੀ ਉੱਤੇ, ਓਏ ਨੱਚਦੇ ਧਰਤੀ ਉੱਤੇ ਧਮਕ ਪਵੇ ਅਸਮਾਨੀ। ਨੱਚਦੀਆਂ ਗਿੱਧੇ ਦੇ ਵਿੱਚ ਨਣਦਾਂ ਤੇ ਭਰਜਾਈਆਂ, ਤੱਕ ਤੱਕ ਰੂਪ ਜਿਨ੍ਹਾਂ ਦੇ ਝੂਮਰ ਪਾਉਣ ਬਹਾਰਾਂ। ਨਾਜ਼ੁਕ ਬਦਨ ਸਿਰਾਂ ਤੇ ਤਿੰਨ ਤਿੰਨ ਘੜੇ ਉਸਾਰੇ ਹੋਏ, ਖੂਹ ਤੋਂ ਪਾਣੀ ਭਰ ਕੇ ਤੁਰਦੀਆਂ ਬਨ ਬਨ ਡਾਰਾਂ। ਉੜਦੇ ਵਿੱਚ ਹਵਾ ਦੇ ਰੰਗ ਬਰੰਗੇ ਲਹਿਰੀਏ, ਉੜਦੇ ਵਿੱਚ ਹਵਾ ਦੇ ਰੰਗ ਬਰੰਗੇ ਲਹਿਰੀਏ। ਮੋਰਾਂ ਵਾਂਗੂ ਪਹਿਲਾਂ ਹੈ ਮੋਰਾਂ ਵਾਂਗੂ ਪਹਿਲਾਂ, ਓਏ ਮੋਰਾਂ ਵਾਂਗੂ ਪਹਿਲਾਂ ਪਾਉਣ ਜਦੋਂ ਮੁਟਿਆਰਾਂ। ਪਿੰਡ ਪੇਕਿਆਂ ਦੇ ਇਕੱਠੀਆਂ ਹੋ ਕੁੜੀਆਂ ਬਹਿ ਕੇ ਵਿੱਚ ਤਰਿੰਜਣੀ ਗਾਉਂਦੀਆਂ ਨੇ। ਕੰਨਾਂ ਵਿੱਚ ਗੂੰਜੇ ਕੁੱਕਰ ਚਰਖਿਆਂ ਦੀ ਜਦੋਂ ਤਕਲੇ ਤੇ ਤੰਦਾਂ ਪਾਉਂਦੀਆਂ ਨੇ। ਜਦੋਂ ਆਉਂਦੀਆਂ।